ਸ਼ਰਨ ਤੇ।
ਵਾਰੀ ਤੈਨੂੰ ਪ੍ਰੀਤ ਵਿੱਚ ਵਾਰੀ ਹੋ ਕੇ ਨੱਚ ਲੈਣ ਦੇ, ਮਨਾ ਠਹਿਰ, ਮਨਾ ਗੁਰੂ ਬਚਨਾਂ ਦਾ ਰਸ ਲੈਣ ਦੇ, ਮਨਾ ਠਹਿਰ। ਹੁੰਦੀ ਬੜੀ ਅਨਮੋਲ ਸਤ ਸੰਗ ਦੀ ਘੜੀਏ, ਹੁੰਦੀ ਬੜੀ ਅਨਮੋਲ ਸਤ ਸੰਗ ਦੀ ਘੜੀਏ। ਹੋਰ ਕੰਮਾਂ ਕਾਰਾਂ ਉਮਰ ਬੜੀਏ, ਬਾਕੀ ਸਾਰੀਆਂ ਹੀ ਸੋਚਾਂ, ਬਾਕੀ ਸਾਰੀਆਂ ਹੀ ਸੋਚਾਂ। ਠਹਿਰ, ਮਨਾ ਠਹਿਰ, ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ, ਮਨਾ ਠਹਿਰ।
उधर से ही आना पड़ेगा। हाँ हाँ, शॉट लगे, शॉट बना। हैं?
ਮਨਾ ਤੇਰੇ ਪਿੱਛੇ ਲੱਗ ਸਦਾ ਖਾਧਾ ਏ ਮੈਂ ਧੋਖਾ। ਮਨਾ ਤੇਰੇ ਪਿੱਛੇ ਲੱਗ ਸਦਾ ਖਾਧਾ ਏ ਮੈਂ ਧੋਖਾ। ਗੁਰੂ ਚਰਨਾਂ 'ਚ ਹੁੰਦਾ ਹੈ। ਮਨਾ ਠਹਿਰ, ਗੁਰੂ ਚਰਨਾਂ ਦਾ ਰਸ ਲੈਣ ਦੇ, ਮਨਾ ਠਹਿਰ, ਗੁਰੂ ਬਚਨ ਆਨੰਦ ਹੀ ਅਨੋਖਾ। ਇਹਨਾਂ ਫਲਾਂ ਨੂੰ ਹਟਾ ਕੇ, ਇਹਨਾਂ ਫਲਾਂ ਨੂੰ ਹਟਾ ਕੇ ਮੈਨੂੰ ਹੱਸ ਲੈਣ ਦੇ, ਮਨਾ ਠਹਿਰ, ਮਨਾ ਠਹਿਰ, ਬਚਨਾਂ ਦਾ ਰਸ ਲੈਣ ਦੇ, ਮਨਾ ਠਹਿਰ। ਸਤਿਗੁਰੂ ਦਾ ਗਿਆਨ ਤੇਰੇ ਵਿੱਚ ਹੈ ਵਸਾਉਣਾ। ਸਤਿਗੁਰੂ ਦਾ ਗਿਆਨ ਤੇਰੇ
ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ, ਅਲਮਸਤ ਲਿਖਾਂ ਕੀ ਸਿਫਤ ਤੇਰੀ, ਮੈਂ ਸਿਫਤ ਤੇਰੀ, ਜਿਹਦੀ ਆਪ ਤੂੰ ਸਿਫਤ ਬਣਾਈ ਹੋਵੇ।
ਰਸ ਲੈਣ ਦੇ ਮਨਾ ਠਹਿਰ, ਮਨਾ ਠਹਿਰ, ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ, ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ, ਮਨਾ ਠਹਿਰ। ਪਿਆਰ ਨਾਲ ਕਹਿਣਾ ਜੀ,
ਧੰਨ ਨਿਰੰਕਾਰ ਜੀ। प्यार से बोलो ਪਿਆਰਿਓ, ਧੰਨ ਨਿਰੰਕਾਰ ਜੀ। ਦਾਸ ਨੇ ਸਮਾਜ ਸੇਵੀ ਐਮਐਲਏ ਸਾਹਿਬ, ਇਹਨਾਂ ਨੇ ਸਤਿਗੁਰੂ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੱਚੇ ਪਾਤਸ਼ਾਹ ਇਹ ਆਪਣੇ ਚਰਨਾਂ 'ਚ ਸਾਨੂੰ ਵੀ, ਇਹਨਾਂ ਨੂੰ ਵੀ, ਸਾਰਿਆਂ ਨੂੰ ਲਾਈ ਰੱਖੇ। प्यार से ਕਹਿਣਾ ਜੀ, ਧੰਨ ਨਿਰੰਕਾਰ ਜੀ। ਦਾਸ ਨੂੰ ਜਿਸ ਤਰ੍ਹਾਂ ਬੇਨਤੀ ਕੀਤੀ, ਭੈਣ
ਮੇਰੇ ਦਾਤਾ ਦੀ ਸਿਫਤ ਨਾ ਲਿਖੀ ਜਾਵੇ। ਯਾਰ ਬਣਿਆ, ਤੈਨੂੰ ਚਰਨੀਂ ਲਾਇਆ, ਤੂੰ ਕਰਮ ਕਮਾਇਆ, ਰਹਿਮਤ ਦੀਆਂ ਲਾਈਆਂ ਝੜੀਆਂ, ਦਿੱਤੀਆਂ ਨੇ ਰਹਿਮਤਾਂ ਦਤਾਰ। ਸ਼ਰਨ ਜਿਹੇ ਕਰ ਸਜਦਾ ਕਹਿੰਦੇ, ਵੀ ਤੂੰ ਘਰ ਦਿਖਲਾਇਆ। ਰੱਬ ਮਾਣੀ ਸੁਣ ਲੈ ਅਰਜ਼ੋਈ ਹਾਂ, ਜਦ ਘਾਟ ਨਾ ਕੋਈ। ਸੁਣ ਲੈ ਅਰਜ਼ੋਈ, ਜਦ ਘਾਟ ਨਾ ਕੋਈ।
ਇਹ ਤਾਂ ਸਾਈਡ ਤੋਂ ਆਉਂਦੀ ਨਾ, ਕੈਮਰੇ ਦੇ ਵਿੱਚ ਆਉਂਦੇ ਪਏ, ਪਿੱਛੇ ਹੋ ਕੇ ਬਣਾ।
ਕੀਤੀਆਂ ਨੇ ਰਹਿਮਤਾਂ ਦਤਾਰ ਬੜੀਆਂ, ਸਾਨੂੰ ਚਰਨੀਂ ਲਾਇਆ, ਤੂੰ ਕਰਮ ਕਮਾਇਆ, ਚਰਨੀਂ ਲਾਇਆ, ਤੂੰ ਕਰਮ ਕਮਾਇਆ, ਰਹਿਮਤ ਦੀਆਂ ਲਾਈਆਂ ਝੜੀਆਂ, ਕੀਤੀਆਂ ਨੇ ਰਹਿਮਤਾਂ ਦਤਾਰ। ਤੇਰਾ ਮੈਂ ਪਾਇਆ, ਹੋ ਗਈ ਆਂ ਮੈਂ ਕਰਮਾਂ ਵਾਲੀ। ਦਿਲ ਮੇਰੇ ਨੂੰ, ਹਾਂ, ਦਿਲ ਮੇਰੇ
ਅੱਜ ਨਾਭਾ ਦੇ ਵਿੱਚ, ਨਾਭਾ ਦੀ ਦਾਣਾ ਮੰਡੀ 'ਚ ਬਹੁਤ ਹੀ ਵੱਡਾ ਪ੍ਰੋਗਰਾਮ ਨਿਰੰਕਾਰੀ ਮਿਸ਼ਨ ਦਾ, ਮਾਤਾ ਸੁਦੀਕਸ਼ਾ ਜੀ ਪਹੁੰਚੇ ਇੱਥੇ, ਉਹਨਾਂ ਨੂੰ ਜੀ ਆਇਆਂ ਨੂੰ। ਨਾਭਾ ਸ਼ਹਿਰ ਦੇ ਵਿੱਚ ਪਹੁੰਚੇ ਆ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਕੇ ਉਹ ਆਪਣੇ ਸੰਗਤ ਦਾ ਆਨੰਦ ਲੈ ਰਹੀ ਆ ਔਰ ਪ੍ਰਵਚਨ ਸਟੇਜ ਤੋਂ ਜਿਹੜੇ ਸੁਣ ਰਹੇ ਨੇ, ਉਹ ਤੋਂ ਬਹੁਤ ਸਾਰੀ ਸਿੱਖਿਆ ਲੈ ਰਹੇ ਨੇ ਔਰ ਬਹੁਤ ਹੀ ਪੁਖਤਾ ਪ੍ਰਬੰਧ ਲੰਗਰ ਦੇ, ਸੰਗਤ ਦੇ ਬੈਠਣ ਵਾਸਤੇ। ਬੇਸ਼ੱਕ ਇੰਦਰ ਦੇਵਤਾ ਜ਼ਿਆਦਾ ਮਿਹਰਬਾਨ ਹੋ ਗਏ ਜੇ ਬਰਸਾਤ ਹੋ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸੰਗਤ ਜਿਹੜੀ ਇੱਥੇ ਪਹੁੰਚੀ ਔਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਗਏ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਇਸ ਗੱਲ ਦੀ।
ਐਕਚੁਅਲੀ ਪਹਿਲੀ ਵਾਰ ਨਹੀਂ ਹੋ ਰਿਹਾ। ਪਹਿਲਾਂ ਬਾਬਾ ਹਰਦੇਵ ਸਿੰਘ ਜੀ 2008 ਚ ਆਏ ਸੀ। ਇਹ ਹਜੂਰ ਮਾਤਾ ਜੀ ਜਦ ਤੋਂ ਗੁਰਗੱਦੀ ਤੇ ਬੈਠੇ ਨੇ, ਉਸ ਤੋਂ ਬਾਅਦ ਇਹਨਾਂ ਦਾ ਪਹਿਲਾ ਪ੍ਰੋਗਰਾਮ ਹੋ ਰਿਹਾ, ਜਿਹੜਾ ਕਿ ਨਾਭੇ ਵਿੱਚ 16 ਸਾਲ ਬਾਅਦ ਹੋ ਰਿਹਾ।
ਕਿੰਨੀ ਕੁ ਸੰਗਤ ਵੱਲੋਂ?
ਸੰਗਤ ਤਾਂ ਮੀਂਹ ਕਰਕੇ ਜਿਹੜਾ ਥੋੜ੍ਹਾ ਜਿਹਾ ਘੱਟ ਜਾਏਗੀ, ਅਦਰਵਾਈਜ਼ ਪਹਿਲਾਂ 50,000 ਦੇ ਕਰੀਬ ਸਾਡਾ ਐਸਟੀਮੇਟ ਸੀ। ਫਿਰ ਵੀ ਅੱਜ ਵੀ ਜਿਹੜੀ ਹੈ ਹੁਣ 20,000 ਦੇ ਕਰੀਬ ਤਾਂ ਹੋਏਗੀ ਇਸ ਟਾਈਮ।
ਮਾਨਵਤਾ ਨੂੰ ਕੀ ਸੰਦੇਸ਼ ਦੇਣਾ?
ਇਹ ਤਾਂ ਮਾਨਵਤਾ ਦਾ ਸੰਦੇਸ਼ ਹਜੂਰ ਮਾਤਾ ਜੀ ਦੇਣ ਆਏ ਨੇ ਸਾਰੀ ਮਾਨਵਤਾ ਨੂੰ, ਕਿਉਂਕਿ ਸਾਡੇ 'ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ, ਕੋਈ ਜਾਤ ਦੀ, ਕੋਈ ਪਾਤ ਦੀ ਨਹੀਂ, ਸਾਰੀ ਏਕਤਾ ਦੀ, ਜੋ ਹਿਊਮਨ ਬੀਇੰਗ ਦੀ ਗੱਲ ਹੁੰਦੀ ਹੈ ਵੀ ਨਰ ਜੋ ਹੈ ਉਹ ਨਾਰਾਇਣ ਹੈ।